ਸਤਿ ਸ੍ਰੀ ਅਕਾਲ। ਜਿਵੇਂ ਕਿ ਸਾਰੇ ਜਾਣਦੇ ਹੀ ਹੋ, ਮੇਰਾ ਨਾਮ ਡਾਕਟਰ ਪਰਵਿੰਦਰ ਕੌਰ ਲੁਬਾਣਾ। ਮੈਂ NRDDL Jalandhar ਵਿਖੇ ਬਤੌਰ ਡਿਪਟੀ ਡਾਇਰੈਕਟਰ ਕੰਮ ਕਰ ਰਹੀ ਹਾਂ ਤੇ ਮੇਰੀ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, Department ਵੱਲੋਂ ਜਿਹੜਾ YouTube channel ਸ਼ੁਰੂ ਕੀਤਾ ਗਿਆ ਹੈ, ਉਹਦੇ ਤੇ ਫਾਰਮਰਸ ਦੀ ਜਾਣਕਾਰੀ ਵਾਸਤੇ, ਫਾਰਮਰਸ ਦੀ ਸਹਾਇਤਾ ਵਾਸਤੇ, ਉਹਨਾਂ ਦੇ ਲਾਈਵ ਸਟਾਕ ਨੂੰ ਅੱਛੀ ਤਰ੍ਹਾਂ ਪਾਲਣ ਪੋਸ਼ਣ ਕਰਨ ਵਾਸਤੇ ਇਹ ਵੀਡੀਓ ਪਾਈ ਜਾਣੀ ਹੈ। ਉਹਦਾ ਵਿਸ਼ਾ ਹੈਗਾ ਸੂਰਾਂ ਦੇ ਬੱਚੇ ਜਿਹੜੇ ਨੇ, ਨਵੇਂ ਜੰਮੇ ਬੱਚੇ, ਉਹਨਾਂ ਵਿੱਚ ਖੂਨ ਦੀ ਕਮੀ ਦਾ ਰੋਗ। ਇਹਨੂੰ ਪਿਗਲੈਟ ਅਨੀਮੀਆ ਵੀ ਕਿਹਾ ਜਾਂਦਾ ਹੈ। ਇਹ ਪਿਗਲੈਟ ਅਨੀਮੀਆ ਜਿਹੜੀ ਬਿਮਾਰੀ ਤਾਂ ਨਹੀਂ ਇਹ ਹੈਗੀ, ਇੱਕ ਸਿੰਪਟਮ ਹੈਗਾ। ਇਹ ਇੱਕ ਸਿੰਪਟਮ ਹੈ ਕਿਉਂਕਿ ਇਹਦੇ ਵਿੱਚ ਜਿਹੜੇ ਮੇਨ ਕਾਰਨ ਹੈਗੇ ਇਸ ਪਿਗਲੈਟ ਅਨੀਮੀਆ ਦੇ, ਉਹ ਮਲਟੀਪਲ ਕਾਰਨ ਹੈਗੇ ਆ। ਨੰਬਰ 1 ਤੇ ਜਿਹੜਾ ਕਾਰਨ ਹੈ, ਉਹ ਇਹ ਹੈਗਾ ਕਿ ਜਿਹੜੀ ਸੂਰੀ ਹੈ, ਉਹਦੇ ਲਿਵਰ ਦੇ ਵਿੱਚ ਆਇਰਨ ਦੇ ਬਹੁਤ ਥੋੜੇ ਰਿਜ਼ਰਵ ਹੁੰਦੇ ਨੇ, ਬਹੁਤ ਥੋੜਾ ਆਇਰਨ ਪਿਆ ਹੁੰਦਾ ਹੈ ਜਿਹੜਾ ਕਿ ਹੀਮੋਗਲੋਬਿਨ ਬਣਾਉਣ ਵਾਸਤੇ ਵਰਤਿਆ ਜਾਣਾ ਹੈ। ਠੀਕ ਹੈ। ਨੰਬਰ 2 ਤੇ ਜਿਹੜਾ ਕਾਰਨ ਹੈਗਾ, ਉਹ ਹੈ ਕਿ ਪਲੈਸੈਂਟਾ ਜਿਹੜਾ ਹੁੰਦਾ, ਜੇਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ ਥਰੂ ਜਿਹੜੀ ਇਹਦੀ ਟਰਾਂਸਫਰ ਹੁੰਦੀ ਹੈ ਆਇਰਨ ਦੀ ਫੀਟਸ ਨੂੰ, ਨਵੇਂ ਜੰਮੇ ਬੱਚੇ ਨੂੰ ਜਿਹੜੀ ਹੈ, ਨਵੇਂ ਜੰਮੇ ਬੱਚਾ ਜਿਹੜਾ ਹੈ ਉਹ ਪਲੈਸੈਂਟਾ ਦੇ ਰਾਹੀਂ, ਜੇਰ ਦੇ ਰਾਹੀਂ ਆਪਣਾ ਭੋਜਨ ਲੈਂਦਾ ਹੈਗਾ ਮਾਂ ਤੋਂ, ਤੇ ਉਹ ਪਲੈਸੈਂਟਾ ਉਹਦੇ ਥਰੂ ਜਿਹੜੀ ਟਰਾਂਸਫਰ ਹੈਗੀ ਆਇਰਨ ਦੀ, ਉਹ ਵੀ ਬਹੁਤ ਥੋੜੀ ਹੁੰਦੀ ਹੈ। ਤੇ ਤੀਸਰਾ ਮੇਨ ਕਾਰਨ ਹੈ ਕਿ ਸੂਰੀ ਦਾ ਜਿਹੜਾ ਦੁੱਧ ਹੈ, ਸੋ ਦਾ ਜਿਹੜਾ ਮਿਲਕ ਹੈ, ਉਹ ਜਿਹੜਾ ਨਵੇਂ ਜੰਮੇ ਬੱਚਿਆਂ ਨੇ ਆਪਣੇ ਸ਼ੁਰੂਆਤੀ ਦਿਨਾਂ ਦੇ ਵਿੱਚ ਪੀਣਾ ਹੈਗਾ, ਉਹਦੇ ਵਿੱਚ ਨਾ ਦੇ ਬਰਾਬਰ ਬਿਲਕੁਲ ਹੁੰਦਾ ਹੀ ਨਹੀਂ ਹੈ ਆਇਰਨ। ਸੋ ਇਹਨਾਂ ਤਿੰਨਾਂ ਕਾਰਨਾਂ ਕਰਕੇ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ 'ਚ ਪਿਗਲੈਟ ਅਨੀਮੀਆ ਦੀ ਜਿਹੜੀ ਹੈ ਰੋਗ ਕਹਿ ਲਓ ਜਾਂ ਉਹਦੀਆਂ ਨਿਸ਼ਾਨੀਆਂ ਜਿਹੜੀਆਂ ਨੇ ਅਨੀਮੀਆ ਦੀਆਂ ਆਉਂਦੀਆਂ ਨੇ। ਹੁਣ ਰਹਿ ਗਈ ਗੱਲ ਕਿ ਸਾਨੂੰ ਕਿਵੇਂ ਪਤਾ ਚੱਲੇਗਾ ਕਿ ਜਿਹੜੇ ਨਵੇਂ ਜੰਮੇ ਬੱਚੇ ਨੇ ਉਹਨਾਂ ਨੂੰ ਪਿਗਲੈਟ ਅਨੀਮੀਆ ਹੋਇਆ, ਠੀਕ ਹੈ, ਉਹਨਾਂ ਦੇ ਵਿੱਚ ਖੂਨ ਦੀ ਕਮੀ ਹੈ। ਇੱਕ ਨੰਬਰ 1 ਤੇ ਜਿਹੜਾ ਕਾਰਨ ਹੈ ਕਿ ਜਿਹੜਾ ਉਹਨਾਂ ਦਾ ਪੇਟ ਹੈ ਉਹ ਪੀਲਾ ਪੀਲਾ ਦਿਸੇਗਾ ਤੇ ਨਾਲ ਹੀ ਜਿਹੜੇ ਉਸ ਬੱਚੇ ਦੇ ਕੰਨ ਨੇ ਉਹ ਵੀ ਪੀਲੇ ਦਿਸਣਗੇ। ਸੋ ਇਹਨਾਂ ਦੋਨਾਂ ਜਿਹੜੀਆਂ ਨਿਸ਼ਾਨੀਆਂ ਨੂੰ ਮਿਲਾ ਕੇ ਸਾਨੂੰ ਪਤਾ ਚੱਲ ਜਾਂਦਾ ਹੈ। ਅੱਖ ਦੀ ਵੀ ਜਿਹੜੀ ਹੈ ਮਿਊਕਸ ਮੈਂਬਰੇਨ ਹੈ, ਜਿਹੜੀ ਅੱਖ ਨੂੰ ਅਸੀਂ ਇਸ ਤਰ੍ਹਾਂ ਖੋਲ੍ਹ ਕੇ ਦੇਖਦੇ ਹਾਂ, ਉਸ ਤੋਂ ਵੀ ਪਤਾ ਚੱਲ ਜਾਂਦਾ ਹੈ ਕਿ ਜਿਹੜਾ ਬੱਚਾ ਪੈਦਾ ਹੋਇਆ ਹੈ, ਇਹਨੂੰ ਪਿਗਲੈਟ ਅਨੀਮੀਆ ਹੈਗਾ। ਤੇ ਇਹ ਤਾਂ ਰਿਹਾ ਬਾਹਰੀ ਤੇ ਬਾਹਰੀ ਨਿਸ਼ਾਨੀ ਦੇ ਹੋ ਗਈ। ਹੋਰ ਜਿਹੜੇ ਕਲੀਨਿਕਲ ਸਾਈਨ ਆਉਂਦੇ ਨੇ ਇਸ ਬੱਚੇ ਦੇ ਵਿੱਚ ਕਿ ਉਹਨੂੰ ਪਿਗਲੈਟ ਅਨੀਮੀਆ ਹੈਗਾ, ਉਹ ਹੈਗਾ ਕਿ ਬੱਚਾ ਜਿਹੜਾ ਹੈ ਉਹ ਬਹੁਤ ਜਿਹੜਾ ਉਹ ਕਮਜ਼ੋਰ ਜਿਹਾ ਤੇ ਐਵੇਂ ਚੁਸਤ ਚੁਸਤ ਨਹੀਂ ਹੁੰਦਾ। ਬਾਕੀ ਬੱਚੇ ਜਿਹੜੇ ਹੈਲਦੀ ਬੱਚੇ ਹੁੰਦੇ ਨੇ, ਉਹ ਦੌੜੇ ਫਿਰਦੇ ਨੇ ਤੇ ਇਹ ਜਿਹੜਾ ਅਨੀਮੀਆ ਵਾਲਾ ਬੱਚਾ ਹੈ, ਇਹ ਬਹੁਤ ਸੁਸਤ ਜਿਹਾ ਹੋ ਕੇ ਇੱਕ ਥਾਂ ਤੇ ਪਿਆ ਰਹਿੰਦਾ ਹੈ। ਇੱਕ ਹੋਰ ਨਿਸ਼ਾਨੀ ਹੈ ਕਿ ਉਹਦਾ ਜਿਹੜਾ ਸਾਹ ਹੈਗਾ, ਉਹ ਵੀ ਬਹੁਤ ਤੇਜ਼-ਤੇਜ਼ ਆਏਗਾ, ਕਿਉਂਕਿ ਮੇਨ ਜਿਹੜਾ ਕਾਰਨ ਹੈਗਾ, ਹੀਮੋਗਲੋਬਿਨ ਹੀ ਆਕਸੀਜਨ ਨੂੰ ਕੈਰੀ ਕਰਦਾ। ਸਾਰੇ ਜਿਹੜੇ ਬਾਡੀ ਦੇ ਪਾਰਟਸ ਹੈਗੇ ਨੇ, ਉੱਥੇ ਆਕਸੀਜਨ ਨੂੰ ਹੀਮੋਗਲੋਬਿਨ ਹੀ ਆਕਸੀ ਹੀਮੋਗਲੋਬਿਨ ਦੀ ਫਾਰਮ ਦੇ ਵਿੱਚ ਲੈ ਕੇ ਜਾਂਦਾ ਹੈ। ਤੇ ਜੇ ਹੀਮੋਗਲੋਬਿਨ ਹੀ ਨਹੀਂ ਹੋਏਗਾ ਤੇ ਆਕਸੀਜਨ ਦੀ ਕਮੀ ਵੀ ਹੋਏਗੀ ਉਸ ਬੱਚੇ ਨੂੰ, ਤੇ ਉਹਨੂੰ ਸਾਹ ਜਿਹੜਾ ਹੈ, ਇਸ ਕਾਰਨ ਕਰਕੇ ਵੀ ਉਹਨੂੰ ਜਿਹੜਾ breeding 'ਚ, ਸਾਹ ਲੈਣ 'ਚ ਦਿੱਕਤ ਆਏਗੀ। ਤੇ ਨੰਬਰ 4 ਤੇ ਲਾਸਟ ਉਹਨੂੰ ਡਾਇਰੀਆ ਵੀ ਹੋ ਸਕਦਾ ਹੈ, ਮੋਕ ਲੱਗ ਸਕਦੀ ਹੈ ਇਹਨਾਂ ਬੱਚਿਆਂ ਨੂੰ। ਸੋ ਬੜੀਆਂ ਹੀ ਜਿਹੜੀਆਂ ਸਾਫ਼ ਸੁਥਰੀਆਂ ਤੇ ਪੱਧਰੀਆਂ ਨਿਸ਼ਾਨੀਆਂ ਨੇ ਜਿੱਥੋਂ ਸਾਨੂੰ ਪਤਾ ਚੱਲ ਜਾਂਦਾ ਹੈ ਕਿ ਇਸ ਬੱਚੇ ਨੂੰ ਪਿਗਲੈਟ ਅਨੀਮੀਆ ਹੋਇਆ ਹੈ। ਹੁਣ ਰਹੀ ਗੱਲ ਕਿ ਇਹਦਾ ਅਸੀਂ ਕੰਟਰੋਲ ਕਿਵੇਂ ਕਰਨਾ ਜਾਂ ਇਸ ਤੋਂ ਬਚਣਾ ਕਿਵੇਂ ਹੈਗਾ, ਠੀਕ ਹੈ। ਸੋ ਪਹਿਲੀ ਤੇ ਗੱਲ ਹੈਗੀ ਹੈ ਕਿ ਇਹਦੇ ਬਚਾਓ ਵਾਸਤੇ ਪਹਿਲਾਂ ਹੀ ਜਦੋਂ ਮਾਂ ਜਿਹੜੀ ਹੈ ਉਹਨੂੰ ਪ੍ਰੋਪਰਲੀ ਉਹਦੀ ਪ੍ਰੈਗਨੈਂਸੀ ਪੀਰੀਅਡ 'ਚ ਹੀ ਜਿਹੜਾ ਆਇਰਨ ਦੇ ਜਿਹੜੇ ਰਿਜ਼ਰਵ ਹੈਗੇ ਨੇ, ਉਹ ਮਾਂ ਨੂੰ ਦਿੰਦੇ ਰਹੋ, ਆਇਰਨ ਡੈਕਸਟ੍ਰੋਨ ਦੀ ਫਾਰਮ 'ਚ ਜਾਂ ਇੰਫਰੋਨ ਹੈਗਾ, ਫੈਰੀਟਾਸ ਹੈਗਾ, ਇਹ ਮਾਂ ਨੂੰ ਦਿੰਦੇ ਰਹੋ ਤਾਂ ਕਿ ਮਾਂ ਜਿਹੜੀ ਹੈ ਉਹ ਆਪ ਹੈਲਦੀ ਹੋਵੇ ਤੇ ਉਹਦੀ ਖੂਬ ਸਾਰਾ ਆਇਰਨ ਬੱਚੇ ਨੂੰ ਪਲੇਸੈਂਟਾ ਦੇ ਥਰੂ ਹੀ ਮਿਲਦਾ ਰਵੇ। ਬਾਕੀ ਜਿਹੜਾ ਬੱਚਾ ਪੈਦਾ ਹੋਇਆ, ਉਸ ਬੱਚੇ ਨੂੰ ਜਦੋਂ ਉਹ ਪੈਦਾ ਹੋਇਆ ਤੇ ਉਹਨੂੰ ਆਇਰਨ ਦੀ ਲੋੜ ਹੈ, ਤੇ ਇੱਕ ਬਹੁਤ ਦੇਸੀ ਜਿਹਾ ਤਰੀਕਾ ਹੈਗਾ ਕਿ ਜਿਹੜੀ ਮਿੱਟੀ ਹੈਗੀ ਹੈ, ਉਹ ਰੋਜ਼ ਨਵੀਂ ਮਿੱਟੀ ਉਹਦੇ ਖਾਨੇ 'ਚ ਪਾਈ ਜਾਵੇ ਤਾਂ ਕਿ ਉੱਥੋਂ ਉਹਨੂੰ ਮਿੱਟੀ ਦੇ ਥਰੂ ਆਇਰਨ ਬੱਚਿਆਂ ਨੂੰ ਮਿਲ ਸਕੇ। ਉਹ ਮਾਂ ਦੇ ਹਵਾਨੇ ਨੂੰ ਲੱਗ ਜਾਂਦਾ ਤੇ ਬੱਚੇ ਉੱਥੋਂ ਪੀਸ ਉਹਨੂੰ ਲੈ ਸਕਦੇ ਆ। ਬਟ ਇਹ ਜਿਹੜੇ ਹੋਰ ਆਇਰਨ, ਕਈ ਫੈਰੀਟਾਸ ਜਿਹੜਾ ਹੈਗਾ ਇਹਦਾ, ਇਹਨੂੰ ਲਗਾ ਵੀ ਦਿੰਦੇ ਆ ਅਡਰ ਤੇ। ਸੋ ਇਹ ਸਾਰੇ ਜਿਹੜੇ ਕੰਮ ਹੈਗੇ ਨੇ, ਲਬੋਰੀਅਸ ਜਿਹੇ ਲੱਗਦੇ ਆ, ਇਹਨਾਂ ਤੇ ਮਿਹਨਤ ਲੱਗਦੀ ਹੈ, ਲੇਬਰ ਲੱਗਦੀ ਹੈ, ਕਈ ਵਾਰੀ ਆਪਾਂ ਭੁੱਲ ਜਾਂਦੇ ਆ। ਸੋ ਬੈਸਟ ਤਰੀਕਾ ਇਹੀ ਹੋਏਗਾ ਕਿ ਜਿਹੜਾ ਆਇਰਨ ਹੈਗਾ ਬੱਚੇ ਨੂੰ ਦਿੱਤਾ ਜਾਵੇ। ਉਹਦੇ ਵਿੱਚ ਕੀ ਕਰਨਾ ਹੈ ਕਿ ਆਇਰਨ ਡੈਕਸਟਰਾਨ ਜਿਹੜਾ ਇੰਜੈਕਸ਼ਨ ਹੈਗਾ, 3 ਦਿਨ ਦਾ ਬੱਚਾ ਜਿਹੜਾ, ਜਦੋਂ ਆਪਾਂ ਸੂਰੀ ਦਾ ਬੱਚਾ ਪੈਦਾ, ਸੂਰੀ ਬੱਚਾ ਪੈਦਾ ਹੁੰਦਾ ਹੈ, ਤਾਂ ਇੱਕ ਤਾਂ ਉਹਨੂੰ ਸਭ ਤੋਂ ਪਹਿਲਾਂ ਦੁੱਧ ਮਿਲਣਾ ਚਾਹੀਦਾ, ਜਿਹਨੂੰ ਕੋਲੋਸਟਰਮ ਕਹਿੰਦੇ ਆ, ਠੀਕ ਹੈ। ਫਿਰ ਉਹਦੀ ਜਿਹੜੀ ਹੈ ਅਗਲੀ ਜਿਹੜੀ ਕੇਅਰ ਹੈਗੀ ਹੈ, ਉਹ ਹੈਗੀ ਹੈ ਆਇਰਨ ਦਾ ਟੀਕਾ। ਸੋ ਆਇਰਨ ਦਾ ਟੀਕਾ ਘੱਟ ਤੋਂ ਘੱਟ 3 ਦਿਨ ਦੀ ਉਮਰ ਤੇ ਬੱਚੇ ਨੂੰ ਲਗਾ ਦੇਣਾ ਆਪਾਂ, ਤੇ ਡੋਜ਼ ਉਹਦੀ ਜਿਹੜੀ ਹੈ ਉਹ ਹੈਗੀ ਹੈ 100 ਮਿਲੀਗ੍ਰਾਮ ਤੋਂ 150 ਮਿਲੀਗ੍ਰਾਮ।
ਇਸ ਇੰਜੈਕਸ਼ਨ, ਜਿਹੜਾ ਇੰਜੈਕਸ਼ਨ ਹੈ, ਇਹਨੂੰ ਡਾਕਟਰ ਦੀ ਹੈਲਪ ਦੇ ਨਾਲ, ਕਿਸੇ ਸਿਆਣੇ ਵੈਟਨਰੀ, ਜਿਹੜਾ ਪੈਰਾ ਵੈਟਸ ਨੇ, ਵੈਟਨਰੀ ਇੰਸਪੈਕਟਰ ਹੈਗੇ ਨੇ, ਉਹਦੀ ਹੈਲਪ ਦੇ ਨਾਲ, ਸਾਫ਼ ਸੁਥਰੀ ਨੀਡਲ ਦੇ ਨਾਲ, ਪਤਲੀ ਨੀਡਲ ਦੇ ਨਾਲ, ਕਿਉਂਕਿ ਨਵੇਂ ਜੰਮੇ ਬੱਚੇ ਦੀ ਇੰਨੀ ਫੈਟ ਵੀ ਨਹੀਂ ਹੁੰਦਾ ਸਕਿਨ ਦੇ ਥੱਲੇ, ਠੀਕ ਹੈ। ਸੋ ਇਹ ਇੰਟਰਾਮਸਕੂਲਰ ਇੰਜੈਕਸ਼ਨ ਲੱਗਦਾ ਹੈ ਤੇ ਇਹਨੂੰ ਬਕਾਇਦਾ ਨਿਗਰਾਨੀ ਦੇ ਹੇਠ ਲਗਾਉਣਾ ਹੈਗਾ। ਤੇ ਜੇ ਤੁਸੀਂ ਜ਼ਰੂਰੀ ਸਮਝੋ, ਜੇ ਦੇਖਦੇ ਹੋ ਕਿ ਬੱਚੇ ਹਜੇ ਵੀ ਇੰਨੇ ਗੁਲਾਬੀ ਗੁਲਾਬੀ ਰੰਗ ਦੇ ਜਾਂ ਆਇਰਨ ਦੇ ਜਿਹੜੇ ਡੈਫੀਸ਼ੀਐਂਸੀ ਦੇ ਜਾਂ ਆਇਰਨ ਦੀ ਕਮੀ ਦੇ ਜਿਹੜੇ ਸਾਈਨ ਹੈਗੇ, ਨਿਸ਼ਾਨੀਆਂ ਹਜੇ ਵੀ ਆ ਰਹੀਆਂ ਨੇ ਬੱਚਿਆਂ 'ਚ, ਤਾਂ ਤੁਹਾਨੂੰ ਲੱਗ ਰਿਹਾ ਕਿ ਇਹਨੂੰ ਸੈਕਿੰਡ ਡੋਜ਼ ਮਿਲਣੀ ਚਾਹੀਦੀ ਹੈ, ਤਾਂ ਇਹਨੂੰ ਤੁਸੀਂ 3 ਵੀਕ ਦੀ ਗੈਪ ਦੇ ਬਾਅਦ, ਇੱਕ ਤਾਂ 3 ਦਿਨ ਤੇ ਲਾਤਾ, ਉਸ ਤੋਂ ਫਿਰ 3 ਹਫ਼ਤਿਆਂ ਬਾਅਦ ਫਿਰ ਇੱਕ ਛੋਟੀ ਜਿਹੀ ਡੋਜ਼, ਜਿਵੇਂ ਕੋਈ 50-60 ਮਿਲੀਗ੍ਰਾਮ ਜਿਹੜਾ ਹੈਗਾ, ਉਹਨੂੰ ਫਿਰ ਦੁਬਾਰਾ ਇੱਕ ਡੋਜ਼ ਦਿੱਤੀ ਜਾਵੇ ਇੰਟਰਾਮਸਕੂਲਰ। ਤੇ ਸੋ ਅਪਰੋਕਸੀਮੇਟ ਜਿਹੜਾ 200 ਮਿਲੀਗ੍ਰਾਮ ਡੋਜ਼ ਹੈਗੀ ਹੈ, ਉਹ 1 ml ਚ ਆ ਜਾਂਦੀ ਹੈ। ਸੋ ਤੁਸੀਂ 1.5, 0.5 ml ਤੋਂ ਲੈ ਕੇ 1 ml ਤੱਕ ਜਿਹੜਾ ਇੰਜੈਕਸ਼ਨ ਹੈ, ਉਹ ਦੁਬਾਰੇ ਰਿਪੀਟ ਕਰ ਸਕਦੇ ਹੋ ਤੇ ਇਹ ਵੀ ਡਾਕਟਰ ਦੀ ਸਹਾਇਤਾ ਦੇ ਨਾਲ ਕਰਨਾ ਹੈ। ਸੋ ਇਹ ਪਿਗਲੇਟ ਅਨੀਮੀਆ ਜਿਹੜਾ ਬੱਚਿਆਂ ਦੀ ਹੀ ਪ੍ਰੋਬਲਮ ਹੈ, ਬੱਚਿਆਂ ਨੂੰ ਹੀ ਹੁੰਦਾ ਹੈ। ਅੱਗੇ ਫਿਰ ਜਦੋਂ ਇਹ ਫੀਡ ਖਾਣ ਲੱਗ ਪੈਂਦੇ ਆ, ਆਪਾਂ ਇਹਨਾਂ ਨੂੰ ਕਰੀਪ ਰਾਸ਼ਨ ਦੇਣਾ ਸ਼ੁਰੂ ਕਰ ਦਿੰਦੇ ਆ 21 ਦਿਨ ਤੱਕ, ਜਦੋਂ ਤੱਕ ਇਹ ਪਿਓਰ ਮਿਲਕ ਲੈਂਦੇ ਨੇ ਨਾ, ਤਦ ਤੱਕ, ਕਿਉਂਕਿ ਮਿਲਕ ਜਿਹੜਾ ਹੈ ਉਹਦੇ ਵਿੱਚ ਆਇਰਨ ਨਹੀਂ ਹੈਗਾ। ਇਸ ਕਰਕੇ ਬੱਚਿਆਂ ਨੂੰ ਜਦ ਤੱਕ ਉਹ ਮਿਲਕ ਲੈਂਦੇ ਆ, ਆਇਰਨ ਦੀ ਸਹਾਇਤਾ ਦੀ ਲੋੜ ਹੈ। ਸੋ ਇੱਕ 3 ਡੇਜ਼ ਤੇ ਇੱਕ 21 ਡੇਜ਼ ਜਾਂ 3 ਵੀਕ ਤੇ 21 ਡੇਜ਼ ਤੇ ਇੱਕ ਇੰਜੈਕਸ਼ਨ ਦੁਬਾਰੇ ਲਗਾ ਕੇ ਇਹਦੀ ਆਇਰਨ ਦੀ ਕਮੀ ਅਸੀਂ ਪੂਰੀ ਕਰ ਸਕਦੇ ਹਾਂ। ਫਿਰ ਇਸ ਤੋਂ ਬਾਅਦ ਕਰੀਪ ਰਾਸ਼ਨ ਸ਼ੁਰੂ ਹੋ ਜਾਣਾ, ਬੱਚਿਆਂ ਨੇ ਆਪਣੀ ਰੈਗੂਲਰ ਫੀਡ ਖਾਣੀ ਸ਼ੁਰੂ ਕਰ ਦੇਣੀ ਹੈ, ਤਾਂ ਫਿਰ ਆਇਰਨ ਦੀ ਕੋਈ ਡੈਫੀਸ਼ੀਐਂਸੀ ਦਾ ਡਰ ਹੀ ਨਹੀਂ ਰਹਿੰਦਾ। ਸੋ ਇਹ ਜਿਹੜੀ ਜਾਣਕਾਰੀ ਹੈ, ਇੱਕ ਛੋਟਾ ਜਿਹਾ ਨੁਕਤਾ ਹੈਗਾ, ਇਹਦੇ ਨਾਲ ਵਧੇਰੇ ਵਧੀਆ ਬੱਚੇ ਜਿਹੜੇ ਨੇ, ਵੀਨਿੰਗ ਤੱਕ ਵਧੇਰੇ ਬੱਚੇ ਜਿਹੜੀ ਇੱਕ ਸੂਰੀ ਹੈ, ਮਾਦਾ ਹੈਗੀ ਹੈ, ਪਾਲ ਲਏਗੀ ਤੇ ਫਾਰਮਰ ਦਾ ਵੀ ਨੁਕਸਾਨ ਨਹੀਂ ਹੋਏਗਾ। ਬਸ ਥੋੜਾ ਜਿਹਾ ਇੰਨਾ ਹੀ ਧਿਆਨ ਰੱਖਣਾ ਹੈ ਕਿ ਆਇਰਨ ਸਮੇਂ ਸਿਰ ਬੱਚੇ ਨੂੰ ਮਿਲ ਜੇ ਤੇ ਫਿਰ ਉਹਦੀ ਡੋਜ਼ ਰਿਪੀਟ ਹੋ ਜੇ, ਉਸ ਤੋਂ ਬਾਅਦ ਉਹਨੂੰ ਕਰੀਪ ਰਾਸ਼ਨ ਮਿਲ ਜੇ ਗੁੱਡ, ਤੇ then ਫਿਰ ਉਹ ਲਗਭਗ ਜਿਸ ਤਰ੍ਹਾਂ 56 ਕੁ ਦਿਨ, 45 ਤੋਂ ਲੈ ਕੇ 56 ਡੇਜ਼ ਤੱਕ ਆਪਣੀ ਮਾਂ ਦੇ ਨਾਲ ਰਹਿੰਦਾ ਹੈ। ਸੋ ਉਨੇ ਕੁ ਸਮੇਂ ਤੱਕ ਉਹਦੀ ਜਿਹੜੀ ਹੈ ਤੁਸੀਂ ਕੇਅਰ, ਜਿਹੜੀ ਬੇਸਿਕ ਕੇਅਰ ਕਰ ਦੋਗੇ, ਤਾਂ ਫਿਰ ਉਹ ਬੱਚਾ ਵਧੀਆ ਇੱਕ ਲਾਈਕ ਮੇਲ ਤੇ ਫੀਮੇਲ ਜਿਹੜੇ ਨੇ ਉਹ ਬੱਚੇ ਪੈਦਾ ਹੋਣਗੇ, ਵਧੀਆ ਤਿਆਰ ਹੋਣਗੇ। ਤਾਂ then ਅਸੀਂ ਉਹਨਾਂ ਨੂੰ ਮਾਂ ਤੋਂ ਜਦੋਂ ਵੱਖਰੇ ਕਰਾਂਗੇ, ਤਾਂ ਫਿਰ ਉਹਨਾਂ ਦੀ ਅੱਗੇ ਫਾਸਟ ਗਰੋਇੰਗ ਫੇਜ਼ ਜਿਹੜੀ ਹੈ ਫਾਸਟ ਹੋਏਗੀ, ਸਪੀਡ ਦੇ ਨਾਲ ਹੋਏਗੀ। ਸੋ ਇਹ ਮੇਰੀ ਅੱਜ ਦਾ ਜਿਹੜਾ ਪਿਗਲੇਟ ਅਨੀਮੀਆ ਦਾ ਟੌਪਿਕ ਸੀ, ਉਹਦੇ ਲਈ ਇੰਨੀ ਕੁ ਹੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਧੰਨਵਾਦ।